ਪਹਾੜੀ ਤੇ ਮੈਦਾਨੀ ਇਲਾਕਿਆਂ ਵਿੱਚ ਲਗਾਤਾਰ ਪੈ ਰਹੀ ਬਰਸਾਤ ਦੇ ਕਾਰਨ ਸਬਜ਼ੀਆਂ ਜਿਹੜੀਆਂ ਉਹ ਆਮ ਲੋਕਾਂ ਤੋਂ ਕੋਹਾਂ ਦੂਰ ਜਿਹੜੀਆਂ ਉਹ ਹੋ ਚੁੱਕੀਆਂ। ਅਸੀਂ ਇਸ ਵੇਲੇ ਫਿਰੋਜ਼ਪੁਰ ਸ਼ਹਿਰ ਦੀ ਅ, ਸਬਜ਼ੀ ਮੰਡੀ ਵਿੱਚ ਮੌਜੂਦ ਹਾਂ, ਜਿੱਥੇ ਦੁਕਾਨਦਾਰਾਂ ਦਾ ਕਹਿਣਾ ਕਿ ਗਾਹਕ ਤਾਂ ਆਉਂਦਾ, ਪਰ ਸਬਜ਼ੀਆਂ ਦਾ ਰੇਟ ਸੁਣ ਕੇ ਗਾਹਕ ਜਿਹੜਾ ਉਹ ਵਾਪਸ ਮੁੜ ਜਾਂਦਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਅ, ਸਬਜ਼ੀ ਮੰਡੀ ਦੀਆਂ ਹਨ, ਜਿੱਥੇ ਸਬਜ਼ੀ ਜਿਹੜੀ ਦੱਸਿਆ ਜਾ ਰਿਹਾ ਕਿ ਆਮ ਲੋਕਾਂ ਤੋਂ ਕੋਹਾਂ ਦੂਰ ਜਿਹੜੀ ਆ ਉਹ ਹੋ ਚੁੱਕੀ ਆ। ਅ, ਵੀਰ ਜੀ, ਨਾਮ ਕੀ ਹੈ ਤੁਹਾਡਾ?
ਸੁਖਚੈਨ ਸਿੰਘ।
ਅ, ਕਿਹੜਾ ਪਿੰਡ ਕਿਹੜਾ ਤੁਹਾਡਾ?
ਸੁੱਧ ਸਿੰਘ ਵਾਲਾ ਜੀ।
ਅ, ਸਬਜ਼ੀ ਖਰੀਦਣ ਆਏ ਸੀ?
ਹਾਂਜੀ ਹਾਂਜੀ।
ਕੀ ਰੇਟ ਵਧਿਆ ਕੋਈ?
ਹਾਂ, ਅੱਗੇ ਨਾਲੋਂ ਕਾਫੀ ਰੇਟ ਵੱਧ ਗਏ ਨੇ, ਬਾਰਿਸ਼ਾਂ ਕਰਕੇ ਨਾ ਕਾਫੀ ਰੇਟ ਮਹਿੰਗੇ ਪੈ ਰਹੇ ਨੇ ਅੱਗੇ ਨਾਲੋਂ। ਹਾਂਜੀ।
ਕੀ ਅ, ਕੀ ਲੈਣ ਆਏ ਸੀ ਤੁਸੀਂ?
ਬਸ ਅਰਬੀ ਸੀ, ਸਬਜ਼ੀ ਸੀਗੇ, ਜੋ ਵੀ ਕੁਛ ਨਾ ਕੁਛ।
ਤੇ ਕੀ ਰੇਟ ਦੱਸਿਆ ਗਿਆ?
ਅੱਸੀ ਰੁਪਏ ਕਰੇਲਾ ਦੱਸਿਆ ਗਿਆ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਹਾਈ ਹੋ ਚੁੱਕਿਆ ਹੈ। ਹਾਂਜੀ। ਹੁਣ ਤਾਂ ਨਹੀਂ ਜੀ, ਬਹੁਤ ਜੀ, ਆਮ ਬੰਦੇ ਦੀ ਪਹੁੰਚ ਤੋਂ ਬਹੁਤ ਬਾਹਰ ਹੋ ਗਿਆ ਜੀ ਹੁਣ ਤਾਂ।
ਤੇ ਆਮ ਬੰਦਾ ਤਾਂ ਖਰੀਦ ਨਹੀਂ ਪਾਊਗਾ ਕਰੇਲਾ।
ਹਾਂਜੀ, ਜਦੋਂ ਦੀਆਂ ਬਾਰਿਸ਼ਾਂ ਉਦੋਂ ਤਾਂ ਕਾਫੀ ਰੇਟ ਹਾਈ ਹੋ ਚੁੱਕਿਆ ਜੀ। ਹਾਂਜੀ, ਚਲੋ ਹੁਣ ਜਿੰਨਾ ਫਿਰ ਖਾਣਾ ਤਾਂ ਹੈਗਾ ਹੀ ਹੈ ਜੀ।
ਬਿਲਕੁਲ।
ਹਾਂਜੀ।
ਤਾਂ ਅੱਸੀ ਰੁਪਏ ਕਰੇਲਾ। ਮੈਂ ਤਸਵੀਰ ਅ, ਦਿਖਾਉਣ ਦੀ ਕੋਸ਼ਿਸ਼ ਕਰਦਾ, ਦੇਖ ਸਕਦੇ ਹੋ ਕਿ ਇਹ ਜਿਹੜਾ ਕਰੇਲਾ ਇਹ ਅੱਸੀ ਰੁਪਏ ਦੱਸਿਆ ਜਾ ਰਿਹਾ, ਜੋ ਕੁਝ ਦਿਨ ਪਹਿਲਾਂ ਤੀਹ ਤੋਂ ਚਾਲੀ ਰੁਪਏ ਜਿਹੜਾ ਮਿਲਦਾ ਸੀਗਾ, ਤਾਂ ਅੱਧੋ ਅੱਧੀ ਦਾ ਫਰਕ ਜਿਹੜਾ ਉਹ ਪੈ ਚੁੱਕਿਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, ਫਿਰੋਜ਼ਪੁਰ ਸ਼ਹਿਰ ਦੀ ਸਬਜ਼ੀ ਮੰਡੀ ਦੀਆਂ ਹਨ। ਤਾਂ ਗਾ- ਦੁਕਾਨਦਾਰ ਨਾਲ ਵੀ ਗੱਲਬਾਤ ਕਰ ਲੈਂਦੇ ਆ। ਗਾਹਕ ਤੇ ਵੀ ਕੋਈ ਫਰਕ ਪਿਆ ਮਹਿੰਗਾਈ ਦੇ ਕਾਰਨ?
ਪੈਂਦਾ ਹੀ ਹੈ, ਪੈਂਦਾ ਕਿਉਂ ਨਹੀਂ?
ਹੂੰ।
ਮਗਰ
ਸਬਜ਼ੀਆਂ ਦੇ ਕਿੰਨੇ ਕੁ ਰੇਟ ਜਿਹੜੇ ਵਧੇ?
ਸਬਜ਼ੀਆਂ ਰੇਟ ਵਧੇ ਹੀ ਨੇ ਸਾਰੇ ਹੀ, ਸਸਤੇ ਥੋੜ੍ਹਾ ਹੈਗੇ।
ਹੂੰ।
ਸਬਜ਼ੀ ਲੋਕਲ ਤਾਂ ਆਉਣੀ ਨਹੀਂ, ਬਾਹਰੋਂ ਹੀ ਆ ਰਹੀ ਹੈ।
ਬਾਹਰੋਂ ਆ ਰਹੀ ਹੈ।
ਹੂੰ।
ਤਾਂ, ਅ, ਬਾਹਰੋਂ ਜ- ਅ, ਬਰਸਾਤਾਂ ਦੇ ਕਾਰਨ ਹੀ ਇਹ ਰੇਟ ਜਿਹੜੇ ਵਧੇ ਆ?
ਬਰਸਾਤਾਂ ਕਰਕੇ ਰੇਟ ਵਧੇ ਨੇ, ਬਰਸਾਤਾਂ ਕਰਕੇ। ਬਰਸਾਤ ਕਰਕੇ ਮਾਲ ਜਿਹੜਾ ਖਰਾਬ ਹੋ ਗਿਆ ਬਾਹਰ ਖੇਤਾਂ 'ਚ, ਕੋਈ ਹਨੇਰ ਮੀਂਹ ਨੇ ਖਰਾਬ ਕਰਤੇ ਬਸ, ਉਹਦੀ ਵਜ੍ਹਾ ਨਾਲ ਸਬਜ਼ੀ ਮਹਿੰਗੀ ਹੋ ਗਈ।
ਜਿੱਦਾਂ ਤੁਸੀਂ ਆਹ ਦੱਸ ਰਹੇ ਹੋ ਕਿ ਸਬਜ਼ੀਆਂ ਜਿਹੜੀਆਂ ਉਹ ਮਹਿੰਗੀਆਂ ਹੋ ਗਈਆਂ, ਕਈ ਵਾਰ ਗਾਹਕ ਵਾਪਸ ਵੀ ਮੁੜ ਜਾਂਦਾ, ਫਿਰ ਸਬਜ਼ੀ ਗਾਹਕ ਨੂੰ ਵੀ ਕਾ- ਦੁਕਾਨਦਾਰ ਨੂੰ ਵੀ ਕਾਫੀ ਲਾਸ ਜਿਹੜਾ ਪੈਂਦਾ ਹੋਊਗਾ ਸਬਜ਼ੀਆਂ ਖਰਾਬ ਹੋਣ ਦਾ।
ਹਾਂ, ਖਰਾਬ ਹੋ ਜਾਂਦੀ ਸਬਜ਼ੀ, ਵੱਧ ਹੁੰਦੀਆਂ ਨੇ ਸਬਜ਼ੀ, ਖਰਾਬ ਹੋ ਜਾਂਦੀ ਹੈ।
ਠੀਕ।
ਹਾਂ, ਲੋਸ ਹੋ ਜਾਂਦਾ।
ਤੇ ਬਿਲਕੁਲ ਅ, ਸਬਜ਼ੀਆਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ ਤਾਂ ਕਿਤੇ ਨਾ ਕਿਤੇ ਦੁਕਾਨਦਾਰ ਨੂੰ ਵੀ ਲਾਸ ਜਿਹੜਾ ਉਹ ਹੁੰਦਾ। ਇਹ ਤਸਵੀਰਾਂ ਜਿਹੜੀਆਂ ਉਹ ਫਿਰੋਜ਼ਪੁਰ ਸ਼ਹਿਰ ਅ, ਸਬਜ਼ੀ ਮੰਡੀ ਦੀਆਂ ਹਨ। ਤਾਂ ਲੋਕਾਂ ਵੱਲੋਂ ਅ, ਸਬਜ਼ੀ ਜਿਹੜੀ ਆ ਉਹ ਖਰੀਦੀ ਜਾ ਰਹੀ ਆ। ਗੱਲਬਾਤ ਵੀ ਕਰ ਲੈਂਦੇ ਆ ਦੁਕਾਨਦਾਰ ਦੇ ਨਾਲ। ਤਾਂ ਇੱਥੇ ਲੋਕ ਵੀ ਜਿਹੜੇ ਆ ਉਹ ਮੌਜੂਦ ਆ। ਬਾਈ ਜੀ, ਨਾਮ ਕੀ ਤੁਹਾਡਾ?
ਸਤਨਾਮ ਸਿੰਘ ਜੀ।
ਸਬਜ਼ੀ ਖਰੀਦਣ ਲਈ ਆਏ ਹੋ?
ਹਾਂਜੀ।
ਕੀ ਰੇਟ ਮਿਲੀ ਸਬਜ਼ੀ?
ਸਬਜ਼ੀਆਂ ਦਾ ਰੇਟ ਹੁਣ ਕਾਫੀ ਜ਼ਿਆਦਾ ਹੀ ਹੈ ਜੀ।
ਹੂੰ
ਹਾਂਜੀ, ਤੇ
ਅੰਦਾਜ਼ਾ ਕਿੰਨਾ ਕਿੰਨਾ ਕੁ ਵਧਿਆ ਹੈ?
ਅੱਗੇ ਨਾਲੋਂ ਕਾਫੀ ਉੱਪਰ ਆਇਆ ਹੋਇਆ ਜੀ। ਗਰਮੀ ਦੇ ਮਹੀਨੇ ਆ ਜੀ, ਹੁਣ ਇਹਨਾਂ ਦਾ ਇਹਨਾਂ ਦਿਨਾਂ 'ਚ ਵੈਸੇ ਵੀ ਆਮ ਹੀ ਸਬਜ਼ੀ ਮਹਿੰਗੀ ਹੁੰਦੀ ਹੈ ਜੀ। ਹਾਂਜੀ।
ਕਹਿੰਦੇ ਕੱਦੂ ਪਹਿਲਾਂ ਦਸ ਤੋਂ ਵੀਹ ਰੁਪਏ ਮਿਲਦੇ, ਹੁਣ ਅੱਸੀ ਰੁਪਏ ਮਿਲ ਰਹੇ।
ਹਾਂਜੀ ਹਾਂਜੀ, ਉਹ ਤਾਂ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ ਜੀ। ਹਾਂਜੀ, ਉਹ ਤਾਂ ਕਈ ਵਾਰੀ ਤਾਂ ਸੁੱਟ ਕੇ ਜਾਂਦੇ ਆ ਜੀ ਜ਼ਿਮੀਂਦਾਰ ਮੰਡੀ 'ਚ, ਤੇ ਅੱਜ ਕੱਲ੍ਹ ਅੱਸੀ ਰੁਪਈਏ ਹੋਇਆ ਪਿਆ ਜੀ।
ਹੂੰ ਅੱਸੀ ਰੁਪਏ ਮਿਲਦਾ।
ਹਾਂਜੀ ਹਾਂਜੀ।
ਬਿਲਕੁਲ, ਦੁਕਾਨਦਾਰ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ, ਸਬਜ਼ੀਆਂ ਕਿੰਨੀਆਂ ਕੁ ਮਹਿੰਗੀਆਂ ਜਿਹੜੀਆਂ ਹੋਈਆਂ?
ਸਬਜ਼ੀਆਂ ਵੀਰੇ, ਹਰੇਕ ਸਬਜ਼ੀ ਸੱਠ ਤੋਂ ਸੱਤਰ ਰੁਪਏ ਦੀ ਪੋਜੀਸ਼ਨ 'ਚ ਅੱਜ ਕੱਲ੍ਹ।
ਹੂੰ ਕਾਰਨ ਕੀ ਹੈ?
ਹਾਂਜੀ, ਕਾਰਨ ਸ਼ੋਰਟੇਜ ਹੀ ਸਬਜ਼ੀ ਦੀ।
ਹੂੰ ਕੋਈ ਬਰਸਾਤਾਂ ਦਾ ਅਸਰ ਨਾ?
ਹਾਂਜੀ, ਬਾਰਿਸ਼ਾਂ ਬੁਰਸ਼ਾਂ ਕਾਰਨ ਹੀ ਪਹਿਲਾਂ ਝੋਨੇ ਲੱਗ ਗਏ, ਉਹਦੇ ਕਰਕੇ ਸੱਠ ਰੁਪਏ ਵੀਰੇ। ਪਹਿਲਾਂ ਝੋਨੇ ਲੱਗ ਗਏ ਵੀਰੇ, ਉਹਦੇ ਕਰਕੇ ਸਬਜ਼ੀਆਂ ਸ਼ੋਰਟੇਜ ਹੋ ਗਈ, ਜਿਹੜੀ ਰਹਿੰਦ ਖੂੰਹਦ ਬਾਰਿਸ਼ਾਂ ਲਗਾਤਾਰ ਪੈਣ ਕਰਕੇ ਹੋ ਗਿਆ, ਜਿਹੜੀ ਸਬਜ਼ੀਆਂ ਦਾ ਵਿਕਾਸ ਹੀ ਖਤਮ ਹੋ ਗਿਆ।
ਹੂੰ ਕੋਈ ਗਾਹਕ ਵਾਪਸ ਵੀ ਮੁੜਦਾ?
ਮੁੜਦੇ ਨੇ, ਜਿਨ੍ਹਾਂ ਦੇ ਵੱਸ ਦੇ ਵਿੱਚ ਨਹੀਂ ਹੈਗਾ ਉਹਨਾਂ ਦਾ ਮੁੜਨਾ ਵੀ। ਠੀਕ ਹੈ।
ਜੇ ਆਪਾਂ ਬਤਾਊਂ ਦੀ ਗੱਲ ਕਰ ਲਈਏ ਤਾਂ ਭੜਥੇ ਦੀ, ਤਾਂ ਕੀ ਰੇਟ ਆ ਅੱਜ? ਕੀ ਰੇਟ ਆ ਇਹ?
ਅੱਜ ਦਾ ਰੇਟ ਭੜਥੇ ਦਾ ਵੀਰੇ ਹੈਗਾ ਪੰਜਾਹ ਤੋਂ ਸੱਠ ਰੁਪਏ।
ਪੰਜਾਹ ਤੋਂ ਸੱਠ ਰੁਪਏ।
ਹਾਂਜੀ।
ਤੇ ਕਰੇਲਾ?
ਕਰੇਲਾ ਵੀ ਸੇਮ ਹੀ ਹੈ।
ਸੇਮ।
ਹਾਂਜੀ,
ਤੇ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਕਰ ਲਈਏ ਤਾਂ ਕੀ ਰੇਟ?
ਸੇਮ ਹੀ ਕੁਛ ਇਸੇ ਤਰ੍ਹਾਂ ਪੋਜੀਸ਼ਨ ਚੱਲਦੀ ਪਈ ਵੀਰੇ, ਹਫਤਾ ਪੰਦਰਾਂ ਦਿਨ।
ਠੀਕ।
ਹਾਂਜੀ।
ਤਾਂ ਬਿਲਕੁਲ ਰੇਟ ਜਿਹੜੇ ਕਾਫੀ ਉਹ ਵੱਧ ਚੁੱਕੇ ਆ, ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤਾਂ ਗੱਲਬਾਤ ਕਰ ਲੈਂਦੇ ਆ। ਸਬਜ਼ੀ ਮੰਡੀ ਆਏ ਹੋ, ਰੇਟਾਂ ਦਾ ਕਿੰਨਾ ਕੁ ਫਰਕ ਆ ਅੱਜ ਤੋਂ ਦਸ ਦਿਨ ਪਹਿਲਾਂ ਦਾ ਤੇ ਹੁਣ ਦਾ?
ਹਾਂਜੀ ਹਾਂਜੀ। ਰੇਟ ਤਾਂ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਜੀ। ਬਰਸਾਤਾਂ ਹੋਣ ਕਰਕੇ ਰੇਟ ਜ਼ਿਆਦਾ ਵੱਧ ਚੁੱਕਿਆ, ਸਬਜ਼ੀਆਂ ਤਕਰੀਬਨ ਖਰਾਬ ਹੋ ਚੁੱਕੀਆਂ ਔਰ ਜਿਹੜੀਆਂ ਵੀ ਬਾਹਰੋਂ ਮੰਗਾਈਆਂ ਜਾਂਦੀਆਂ ਨੇ ਉਹਨਾਂ ਦੇ ਫਿਰ ਮੂੰਹ ਮੰਗੇ ਰੇਟ ਲੱਗਦੇ ਨੇ। ਆਮ ਬੰਦਾ ਚਲੋ ਜ਼ਿਮੀਂਦਾਰ ਪਰਿਵਾਰ ਕੋਈ ਵਧੀਆ ਜਿਹੜਾ ਸੌਖਾ ਤਾਂ ਖਰੀਦ ਸਕਦਾ ਹੈ, ਪਰ ਆਮ ਗਰੀਬ ਮਜ਼ਦੂਰ ਵਾਸਤੇ ਤਾਂ ਬਹੁਤ ਜਿਹੜੇ ਪਰੇ ਗੱਲ ਬਹੁਤ ਮੁਸ਼ਕਲ ਦੀ ਗੱਲ ਹੈ ਜਿਹੜਾ ਸਬਜ਼ੀਆਂ ਵਗੈਰਾ ਖਰੀਦਣੀ। ਹਾਂਜੀ,
ਕਹਿੰਦੇ ਕੱਦੂ ਜਿਹੜਾ ਉਹ ਸੜਕਾਂ ਤੇ ਰੁਲਦਾ ਸੀਗਾ ਕਿਸੇ ਟਾਈਮ, ਤੇ ਹੁਣ ਅੱਸੀ ਰੁਪਏ ਜਿਹੜਾ ਮੰਡੀ ਵਿੱਚ ਮਿਲ ਰਿਹਾ।
ਰੇਟ ਵੀ ਵੱਧ ਚੁੱਕੇ, ਜਿਹੜੇ ਮਰਜ਼ੀ ਕੋਈ ਸਬਜ਼ੀ ਨੂੰ ਹੱਥ ਲਾ ਲਓ, ਅੱਸੀ ਨੱਬੇ ਰੁਪਏ ਤੋਂ ਘੱਟ ਤਾਂ ਕੋਈ ਸਬਜ਼ੀ ਨਹੀਂ ਹੈਗੀ। ਪਰ ਉਹਦਾ ਉਹਦਾ ਰੀਜ਼ਨ ਇਹ ਵੀ ਆ ਵੀ ਬਾਹਰੋਂ ਵੇਖੋ ਜਿਹੜੇ ਆਉਂਦੇ ਆ ਹੋਰਾਂ ਰਾਜਾਂ ਤੋਂ ਸਬਜ਼ੀਆਂ ਆਉਂਦੀਆਂ, ਉਹਨਾਂ ਵਿੱਚ ਟਰਾਂਸਪੋਰਟ ਦਾ ਖਰਚਾ ਹੋਰ ਕਾਫੀ ਖਰਚੇ ਪੈ ਜਾਂਦੇ, ਉਹਨਾਂ ਦੀ ਆਪਦੀ ਮਜਬੂਰੀ ਆ।
ਦੇ
ਹਾਂਜੀ ਹਾਂਜੀ,
ਦੁਕਾਨਦਾਰ ਨੇ ਵੀ ਖਰਚੇ ਆਪਦੇ ਕੱਢਣੇ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਕਾਫੀ ਰੇਟ ਜਿਹੜੇ ਉਹ ਵਧੇ ਨਜ਼ਰ ਜਿਹੜੇ ਆ ਉਹ ਆ ਰਹੇ ਆ। ਤਾਂ ਸਾਹਮਣੇ ਟਮਾਟਰ ਦਾ ਰੇਟ ਪੁੱਛ ਲੈਂਦੇ ਆ। ਟਮਾਟਰ ਦਾ ਬਾਈ ਜੀ ਕੀ ਰੇਟ ਅੱਜ?
ਪੰਜਾਹ ਰੁਪਏ ਕਿਲੋ ਜੀ।
ਪੰਜਾਹ ਰੁਪਏ ਕਿਲੋ।
ਹਾਂਜੀ,
ਅੱਜ ਤੋਂ ਦੋ ਦਿਨ ਪਹਿਲਾਂ, ਦਸ ਦਿਨ ਪਹਿਲਾਂ ਕਿੰਨਾ ਸੀ?
ਇਹ ਆ ਤਿੰਨ ਚਾਰ ਦਿਨੋਂ ਸੇ ਰੇਟ ਚੱਲਿਆ ਜੀ, ਪੰਜਾਹ ਸੱਠ ਪੰਜਾਹ ਸੱਠ। ਹਾਂਜੀ।
ਤਾਂ ਤੁਸੀਂ ਸੁਣ ਸਕਦੇ ਹੋ। ਅਹ ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਇਹ ਸਬਜ਼ੀਆਂ ਦੀ ਗੱਲ ਕਰ ਲਈਏ ਤਾਂ ਕੀ ਰੇਟ ਮੰਡੀ ਵਿੱਚ ਚੱਲ ਰਿਹਾ ਹੈ?
ਮੰਡੀ 'ਚ ਰੇਟ ਤਾਂ ਨਾਰਮਲੀ ਹੀ ਨੇ ਜੀ, ਕੋਈ ਏਡੀ ਵਧੀਆ ਨਹੀਂ। ਐਕਚੁਅਲੀ ਫਸਲ ਖਤਮ ਹੋ ਗਈ ਹੈ ਬਾਰਿਸ਼ਾਂ ਕਰਕੇ। ਸੈਕੰਡਲੀ ਇਹ ਵੀ ਝੋਨੇ ਝੋਨੇ ਲੱਗੇ, ਲੋਕਾਂ ਨੇ ਸਬਜ਼ੀਆਂ ਵਾਹਤੀਆਂ, ਝੋਨੇ ਲਾਏ, ਸਬਜ਼ੀਆਂ ਮੰਦੀਆਂ ਬੜੀਆਂ ਸੀ ਪਹਿਲੋਂ। ਹੁਣ ਸਬਜ਼ੀਆਂ ਦਾ ਇਹ ਪ੍ਰੋਬਲਮ ਬਣ ਗਈ, ਸਾਰੀ ਤਾਂ ਹਿਮਾਚਲ ਦੀ ਸਬਜ਼ੀ, ਖੀਰਾ ਕੀ ਹੈ, ਟਮਾਟਰ ਕੀ, ਸਾਰਾ ਤਾਂ ਬਾਹਰੋਂ ਆ ਰਿਹਾ। ਟਰਾਂਸਪੋਰਟੇਸ਼ਨ ਬੜੀ ਜ਼ਿਆਦਾ ਪੈ ਰਹੀ ਹੈ, ਇਹੀ ਕਾਰਨ ਹੈਗਾ ਜ਼ਿਆਦਾ ਮਹਿੰਗੀਆਂ ਸਬਜ਼ੀਆਂ ਹੋਣ ਦਾ। ਪਰ ਬਾਕੀ ਠੀਕ ਆ, ਆਲੂ ਦੇਖ ਲਓ, ਆਲੂ ਹੁਣ ਥੱਲੇ ਆ, ਸਾਰੇ ਸਭ ਨਾਰਮਲ ਹੈ। ਪੰਦਰਾਂ ਤੋਂ ਲੈ ਕੇ ਵੀਹ ਰੁਪਏ ਕਿਲੋ ਤੱਕ ਆਲੂ ਹੈਗੇ ਆ, ਵੀਹ ਬਾਈ ਰੁਪਏ ਕਿਲੋ, ਪੱਚੀ ਰੁਪਏ ਕਿਲੋ ਪਿਆਜ਼ ਹੈਗਾ। ਠੀਕ ਹੈ, ਸਾਰੇ ਨਾਰਮਲ ਸਿਸਟਮ ਚੱਲੀ ਜਾਂਦਾ। ਇਹ ਸਬਜ਼ੀਆਂ ਥੋੜ੍ਹੀਆਂ ਜਿਹੀਆਂ, ਹਰੀ ਸਬਜ਼ੀ ਮਹਿੰਗੀ ਹੈ ਕਿਉਂ ਬਾਰਿਸ਼ ਕਰਕੇ ਗਲਦੀ ਵੀ ਜ਼ਿਆਦਾ ਹੈ, ਖਰਾਬ ਵੀ ਜ਼ਿਆਦਾ ਹੁੰਦੀ ਹੈ। ਉਹਦੀ ਵਜ੍ਹਾ ਨਾਲ ਪ੍ਰੋਡਕਸ਼ਨ ਤਾਂ ਘੱਟ ਗਈ ਹੈ ਤੇ ਡਿਮਾਂਡ ਓਨੀ ਹੈ, ਤੇ ਉਹਨਾਂ ਉਸ ਹਿਸਾਬ ਨਾਲ ਰੇਟ ਤਾਂ ਵਧਣੇ ਹੀ ਵਧਣੇ ਹੈਗੇ। ਜਿਸ ਚੀਜ਼ ਦੀ ਤੁਸੀਂ ਆਪ ਸਿਆਣੇ ਹੋ, ਡਿਮਾਂਡ ਜ਼ਿਆਦਾ ਹੋਵੇ, ਪ੍ਰੋਡਕਸ਼ਨ ਘੱਟ ਹੋਵੇ ਤਾਂ ਰੇਟ ਤਾਂ ਵਧਣੇ ਹੀ ਵਧਣੇ।
ਤਾਂ ਬਿਲਕੁਲ ਅ, ਕਾਫੀ ਰੇਟ ਜਿਹੜੇ ਸਬਜ਼ੀਆਂ ਦੇ ਉਹ ਬਰਸਾਤਾਂ ਦੇ ਕਾਰਨ ਵੱਧ ਚੁੱਕੇ ਆ। ਜਿੱਥੇ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਦੁਕਾਨਦਾਰ ਵੀ ਪਰੇਸ਼ਾਨ ਜਿਹੜੇ ਉਹ ਨਜ਼ਰ ਆ ਰਹੇ ਆ, ਕਿਉਂਕਿ ਅ, ਦੁਕਾਨਦਾਰਾਂ ਦਾ ਕਹਿਣਾ ਕਿ ਅਸੀਂ ਮਾਲ ਜਿਹੜਾ ਖਰੀਦਦੇ ਆ ਤਾਂ ਉਹ ਵਿਕਦਾ ਨਹੀਂ, ਨਾ ਵਿਕਣ ਕਰਕੇ ਮਾਲ ਜਿਹੜਾ ਜਮ੍ਹਾਂ ਹੋ ਜਾਂਦਾ ਤੇ ਮਾਲ ਖਰਾਬ ਹੋ ਜਾਂਦਾ, ਤਾਂ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਵੀ ਲਾਸ ਜਿਹੜਾ ਉਹ ਹੁੰਦਾ ਨਜ਼ਰ ਆ ਰਿਹਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।